ਮਤਲਬ ਲਾਈਵ ਟੈਲੀਕਾਸਟ ਤਾਂ ਅੱਜ ਕੱਲ ਇੱਥੇ ਦੇਖ ਲਓ, ਲਾਈਵ ਟੈਲੀਕਾਸਟ ਕੇ ਲਈ ਆਪ ਛੁੱਟੀ ਥੋੜੀ ਜ਼ਰੂਰੀ ਹੈ, ਠੀਕ ਹੈ ਨਾ? ਪਹਿਲਾਂ ਹੀ ਬਹੁਤ ਛੁੱਟੀਆਂ ਸੀ ਬੱਚਿਆਂ ਨੂੰ ਕਰ ਚੁੱਕੇ ਹਾਂ, ਆਨਲਾਈਨ ਕਰ ਕਰਕੇ ਉਹਨਾਂ ਦਾ ਟਾਈਮ ਹੋ ਰਿਹਾ, ਠੰਡ ਕਰਕੇ ਵੀਹ ਜਨਵਰੀ ਤੱਕ ਵੈਸੇ ਛੁੱਟੀਆਂ ਸੀ। ਸੋ ਸਾਡੀ ਕੋਈ ਇਦਾਂ ਤਾਂ ਨਹੀਂ ਕਿ ਅਸੀਂ ਇਸ ਧਰਮ ਦੀ ਛੁੱਟੀ ਨਹੀਂ ਕਰਦੇ, ਉਸ ਧਰਮ ਦੀ ਛੁੱਟੀ ਨਹੀਂ। ਸਾਡਾ ਕੰਮ ਹੈ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਪੰਜਾਬ ਦੀ ਸੋਸ਼ਲ ਬੌਂਡਿੰਗ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਟਰੋਂਗ ਹੈ। ਅਕਾਲੀ ਦਲ ਅੱਜ ਕੱਲ੍ਹ ਕੀ ਕਹਿ ਰਿਹਾ? ਇੱਕੋ ਗੱਲ ਤੇ ਜ਼ੋਰ ਆ, ਖੇਤਰੀ ਪਾਰਟੀ, ਪੰਥ ਦੀ ਪਾਰਟੀ। ਪੰਥ ਉਦੋਂ ਹੀ ਯਾਦ ਆਉਂਦਾ ਜਦੋਂ ਹਾਰ ਜਾਂਦੇ ਨੇ। ਪੰਥ ਪੰਥ ਗਿਆ ਤੇ ਅੱਛਾ ਮੇਰੇ ਵਿਰੁੱਧ ਦੇਈ ਜਾਣਗੇ ਫਤਵੇ, ਇਹ ਤੇ ਐਂ ਕਰਤਾ, ਇਹ ਤੇ ਐਂ ਕਰਤਾ। ਕਮਾਲ ਹੈ ਯਾਰ, ਤੁਸੀਂ ਤੁਸੀਂ ਧਰਮ ਨੂੰ ਆਪਣੇ ਮੁੱਠੀ 'ਚ ਲਿਆ ਹੋਇਆ। ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ 'ਚ ਵੱਟੇ ਸਮਗਲਰਾਂ ਨੇ ਪਾਏ ਹੋਣ, ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ। ਮਤਲਬ ਲਾਈਵ ਟੈਲੀਕਾਸਟ ਤਾਂ ਅੱਜ ਕੱਲ ਇੱਥੇ ਦੇਖ ਲਓ, ਲਾਈਵ ਟੈਲੀਕਾਸਟ ਕੇ ਲਈ ਆਪ ਛੁੱਟੀ ਥੋੜੀ ਜ਼ਰੂਰੀ ਹੈ, ਠੀਕ ਹੈ ਨਾ? ਪਹਿਲਾਂ ਹੀ ਬਹੁਤ ਛੁੱਟੀਆਂ ਸੀ ਬੱਚਿਆਂ ਨੂੰ ਕਰ ਚੁੱਕੇ ਹਾਂ, ਆਨਲਾਈਨ ਕਰ ਕਰਕੇ ਉਹਨਾਂ ਦਾ ਟਾਈਮ ਹੋ ਰਿਹਾ, ਠੰਡ ਕਰਕੇ ਵੀਹ ਜਨਵਰੀ ਤੱਕ ਵੈਸੇ ਛੁੱਟੀਆਂ ਸੀ। ਸੋ ਸਾਡੀ ਕੋਈ ਇਦਾਂ ਤਾਂ ਨਹੀਂ ਕਿ ਅਸੀਂ ਇਸ ਧਰਮ ਦੀ ਛੁੱਟੀ ਨਹੀਂ ਕਰਦੇ, ਉਸ ਧਰਮ ਦੀ ਛੁੱਟੀ ਨਹੀਂ। ਸਾਡਾ ਕੰਮ ਹੈ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਪੰਜਾਬ ਦੀ ਸੋਸ਼ਲ ਬੌਂਡਿੰਗ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਟਰੋਂਗ ਹੈ। ਅਕਾਲੀ ਦਲ ਅੱਜ ਕੱਲ੍ਹ ਕੀ ਕਹਿ ਰਿਹਾ? ਇੱਕੋ ਗੱਲ ਤੇ ਜ਼ੋਰ ਆ, ਖੇਤਰੀ ਪਾਰਟੀ, ਪੰਥ ਦੀ ਪਾਰਟੀ। ਪੰਥ ਉਦੋਂ ਹੀ ਯਾਦ ਆਉਂਦਾ ਜਦੋਂ ਹਾਰ ਜਾਂਦੇ ਨੇ। ਪੰਥ ਪੰਥ ਗਿਆ ਤੇ ਅੱਛਾ ਮੇਰੇ ਵਿਰੁੱਧ ਦੇਈ ਜਾਣਗੇ ਫਤਵੇ, ਇਹ ਤੇ ਐਂ ਕਰਤਾ, ਇਹ ਤੇ ਐਂ ਕਰਤਾ। ਕਮਾਲ ਹੈ ਯਾਰ, ਤੁਸੀਂ ਤੁਸੀਂ ਧਰਮ ਨੂੰ ਆਪਣੇ ਮੁੱਠੀ 'ਚ ਲਿਆ ਹੋਇਆ। ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ 'ਚ ਵੱਟੇ ਸਮਗਲਰਾਂ ਨੇ ਪਾਏ ਹੋਣ, ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ। ਮਤਲਬ ਲਾਈਵ ਟੈਲੀਕਾਸਟ ਤਾਂ ਅੱਜ ਕੱਲ ਇੱਥੇ ਦੇਖ ਲਓ, ਲਾਈਵ ਟੈਲੀਕਾਸਟ ਕੇ ਲਈ ਆਪ ਛੁੱਟੀ ਥੋੜੀ ਜ਼ਰੂਰੀ ਹੈ, ਠੀਕ ਹੈ ਨਾ? ਪਹਿਲਾਂ ਹੀ ਬਹੁਤ ਛੁੱਟੀਆਂ ਸੀ ਬੱਚਿਆਂ ਨੂੰ ਕਰ ਚੁੱਕੇ ਹਾਂ, ਆਨਲਾਈਨ ਕਰ ਕਰਕੇ ਉਹਨਾਂ ਦਾ ਟਾਈਮ ਹੋ ਰਿਹਾ, ਠੰਡ ਕਰਕੇ ਵੀਹ ਜਨਵਰੀ ਤੱਕ ਵੈਸੇ ਛੁੱਟੀਆਂ ਸੀ। ਸੋ ਸਾਡੀ ਕੋਈ ਇਦਾਂ ਤਾਂ ਨਹੀਂ ਕਿ ਅਸੀਂ ਇਸ ਧਰਮ ਦੀ ਛੁੱਟੀ ਨਹੀਂ ਕਰਦੇ, ਉਸ ਧਰਮ ਦੀ ਛੁੱਟੀ ਨਹੀਂ। ਸਾਡਾ ਕੰਮ ਹੈ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਪੰਜਾਬ ਦੀ ਸੋਸ਼ਲ ਬੌਂਡਿੰਗ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਟਰੋਂਗ ਹੈ। ਅਕਾਲੀ ਦਲ ਅੱਜ ਕੱਲ੍ਹ ਕੀ ਕਹਿ ਰਿਹਾ? ਇੱਕੋ ਗੱਲ ਤੇ ਜ਼ੋਰ ਆ, ਖੇਤਰੀ ਪਾਰਟੀ, ਪੰਥ ਦੀ ਪਾਰਟੀ। ਪੰਥ ਉਦੋਂ ਹੀ ਯਾਦ ਆਉਂਦਾ ਜਦੋਂ ਹਾਰ ਜਾਂਦੇ ਨੇ। ਪੰਥ ਪੰਥ ਗਿਆ ਤੇ ਅੱਛਾ ਮੇਰੇ ਵਿਰੁੱਧ ਦੇਈ ਜਾਣਗੇ ਫਤਵੇ, ਇਹ ਤੇ ਐਂ ਕਰਤਾ, ਇਹ ਤੇ ਐਂ ਕਰਤਾ। ਕਮਾਲ ਹੈ ਯਾਰ, ਤੁਸੀਂ ਤੁਸੀਂ ਧਰਮ ਨੂੰ ਆਪਣੇ ਮੁੱਠੀ 'ਚ ਲਿਆ ਹੋਇਆ। ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ 'ਚ ਵੱਟੇ ਸਮਗਲਰਾਂ ਨੇ ਪਾਏ ਹੋਣ, ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ। ਮਤਲਬ ਲਾਈਵ ਟੈਲੀਕਾਸਟ ਤਾਂ ਅੱਜ ਕੱਲ ਇੱਥੇ ਦੇਖ ਲਓ, ਲਾਈਵ ਟੈਲੀਕਾਸਟ ਕੇ ਲਈ ਆਪ ਛੁੱਟੀ ਥੋੜੀ ਜ਼ਰੂਰੀ ਹੈ, ਠੀਕ ਹੈ ਨਾ? ਪਹਿਲਾਂ ਹੀ ਬਹੁਤ ਛੁੱਟੀਆਂ ਸੀ ਬੱਚਿਆਂ ਨੂੰ ਕਰ ਚੁੱਕੇ ਹਾਂ, ਆਨਲਾਈਨ ਕਰ ਕਰਕੇ ਉਹਨਾਂ ਦਾ ਟਾਈਮ ਹੋ ਰਿਹਾ, ਠੰਡ ਕਰਕੇ ਵੀਹ ਜਨਵਰੀ ਤੱਕ ਵੈਸੇ ਛੁੱਟੀਆਂ ਸੀ। ਸੋ ਸਾਡੀ ਕੋਈ ਇਦਾਂ ਤਾਂ ਨਹੀਂ ਕਿ ਅਸੀਂ ਇਸ ਧਰਮ ਦੀ ਛੁੱਟੀ ਨਹੀਂ ਕਰਦੇ, ਉਸ ਧਰਮ ਦੀ ਛੁੱਟੀ। ਸਾਡਾ ਕੰਮ ਹੈ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਪੰਜਾਬ ਦੀ ਸੋਸ਼ਲ ਬੌਂਡਿੰਗ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਟਰੋਂਗ ਹੈ। ਅਕਾਲੀ ਦਲ ਅੱਜਕੱਲ ਕੀ ਕਹਿ ਰਿਹਾ? ਇੱਕੋ ਗੱਲ ਤੇ ਜ਼ੋਰ ਆ, ਖੇਤਰੀ ਪਾਰਟੀ, ਪੰਥ ਦੀ ਪਾਰਟੀ। ਪੰਥ ਉਦੋਂ ਹੀ ਯਾਦ ਆਉਂਦਾ ਜਦੋਂ ਹਾਰ ਜਾਂਦੇ ਨੇ। ਪੰਥ ਪੰਥ ਗਿਆ ਤੇ ਅੱਛਾ ਮੇਰੇ ਵਿਰੁੱਧ ਦੇਈ ਜਾਣਗੇ ਫਤਵੇ, ਐ ਤੇ ਐ ਕਰਤਾ, ਐ ਤੇ ਐ ਕਰਤਾ। ਕਮਾਲ ਹੈ ਯਾਰ, ਤੁਸੀਂ ਤੁਸੀਂ ਧਰਮ ਨੂੰ ਆਪਣੇ ਮੁੱਠੀ 'ਚ ਲਿਆ ਹੋਇਆ। ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ 'ਚ ਵੱਟੇ ਸਮਗਲਰਾਂ ਨੇ ਪਾਏ ਹੋਣ, ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ।